ਪੰਜਾਬ ਦੇ ਵਿੱਚ ਅੱਜ ਤੋਂ ਰੈਵਨਿਊ ਅਫਸਰ ਜਿਹੜੇ ਹੈਗੇ ਉਹ ਸਮੂਹਿਕ ਛੁੱਟੀ ਤੇ ਨੇ। ਤਾਂ ਤਸਵੀਰਾਂ ਤੁਹਾਨੂੰ ਜਲੰਧਰ ਦੀਆਂ ਦਿਖਾ ਦਿੰਦੇ ਤਾਂ ਜਿੱਥੇ ਅੱਜ ਸਭ ਤਹਿਸੀਲ ਜਿਹੜੇ ਹੈਗੇ ਨੇ ਤਕਰੀਬਨ ਤਕਰੀਬਨ ਅੱਜ ਉਹ ਜਿਹੜਾ ਹੈਗਾ Strike ਤੇ ਚੱਲ ਰਹੇ ਨੇ, ਕਿਉਂਕਿ ਲਗਾਤਾਰ ਜਿਸ ਤਰੀਕੇ ਨਾਲ ਰੈਵਨਿਊ ਅਫਸਰ ਦੀ ਇੱਕ ਸ਼ਿਕਾਇਤ ਸੀ ਕਿ ਵਿਜੀਲੈਂਸ ਵਿਭਾਗ ਵੱਲੋਂ ਜਿਸ ਤਰੀਕੇ ਨਾਲ ਉਹਨਾਂ ਦੇ ਅਫਸਰਾਂ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ, ਤਾਂ ਜਿਸ ਨੂੰ ਲੈ ਕੇ ਅੱਜ ਪੂਰੇ ਪੰਜਾਬ ਦੇ ਵਿੱਚ ਸਭ ਤਹਿਸੀਲ ਜਿਹੜੇ ਉਹ ਪੂਰੀ ਤਰ੍ਹਾਂ ਬੰਦ ਨਜ਼ਰ ਆਉਣਗੇ, ਕਿਉਂਕਿ ਹਾਲਾਂਕਿ ਵਿਜੀਲੈਂਸ ਵਿਭਾਗ ਵੱਲੋਂ ਜਿਸ ਤਰੀਕੇ ਨਾਲ ਤਾਪਾ ਮੰਡੀ ਦੇ ਵਿੱਚ ਇਹਨਾਂ ਦੇ ਪ੍ਰਧਾਨ ਦੇ ਉੱਪਰ ਕਾਰਵਾਈ ਕੀਤੀ ਗਈ ਸੀ, ਉਸ ਤੋਂ ਬਾਅਦ ਜਿਸ ਤਰੀਕੇ ਨਾਲ ਹੋਰ ਕਈ ਅਧਿਕਾਰੀਆਂ ਤੇ ਕਾਰਵਾਈ ਕੀਤੀ, ਜਿਸ ਨੂੰ ਲੈ ਕੇ ਅੱਜ ਪੂਰੇ ਪੰਜਾਬ ਦੇ ਵਿੱਚ ਸਬ ਤਹਿਸੀਲ ਜਿਹੜੇ ਬੰਦ ਹੈਗੇ ਨੇ। ਔਰ ਕਿਤੇ ਨਾ ਕਿਤੇ ਜਿਹੜੇ ਰੈਵਨਿਊ ਅਫਸਰ ਹੈਗੇ ਨੇ ਉਹ ਪੰਜਾਬ ਸਰਕਾਰ ਦੀ ਕਾਰਵਾਈ ਤੋਂ ਖਫਾ ਨੇ, ਔਰ ਕਿਉਂਕਿ ਲਗਾਤਾਰ ਇਹ ਮੰਗ ਕੀਤੀ ਜਾਂਦੀ ਸੀ ਕਿ ਉਹਨਾਂ ਤੇ ਜਿਸ ਤਰੀਕੇ ਨਾਲ ਬੇਰੁਖੀ ਜਿਹੜੀ ਉਹਨਾਂ ਦੇ ਅਪਣਾਈ ਜਾ ਰਹੀ ਹੈਗੀ, ਉਹ ਸਰਕਾਰ ਜਿਹੜੀ ਹੈਗੀ ਉਹਨਾਂ ਦੇ ਅਫਸਰਾਂ ਦੇ ਉੱਪਰ ਵਿਜੀਲੈਂਸ ਵਿਭਾਗ ਵੱਲੋਂ ਜਿਹੜਾ ਹੈਗਾ ਗਲਤ ਕਾਰਵਾਈ ਕਰਾ ਰਹੀ ਹੈ, ਉਹਨਾਂ ਨੂੰ ਨਿਰਪੱਖ ਜਾਂਚ ਦੀ ਮੰਗ ਵੀ ਕੀਤੀ ਜਾ ਰਹੀ ਸੀ। ਪਰ ਅੱਜ ਜਿਹੜਾ ਹੈਗਾ ਇੱਕ ਦਿਨ, ਜਦ ਕਿ ਅੱਜ ਜਿਹੜੀ 3 ਮਾਰਚ ਨੂੰ ਜਿਹੜਾ ਹੈਗਾ ਰੈਵਨਿਊ ਅਫਸਰ ਜਿਹੜੇ ਆ ਪੂਰੀ ਪੰਜਾਬ ਦੇ ਵਿੱਚ ਸਮੂਹਿਕ ਛੁੱਟੀ ਤੇ ਨੇ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਜੀ ਰਮਨ ਕੁਮਾਰ ਵਾ ਜੀ।
ਹਾਂਜੀ ਰਮਨ ਜੀ, ਅੱਜ ਇੱਥੇ ਪਹੁੰਚੇ ਤੁਸੀਂ, ਕਿਸ ਲਈ ਪਹੁੰਚੇ ਸੀਗੇ ਤਹਿਸੀਲ 'ਚ?
ਅਸੀਂ ਰਜਿਸਟਰੀ ਕਰਾਉਣ ਪਹੁੰਚੇ ਜੀ, Tehsildar ਬੈਠੇ ਨੇ ਜੀ, ਅਪਾਇੰਟਮੈਂਟ ਚੱਕੀ ਹੋਈ ਸੀ ਜੀ। ਬਹੁਤ ਪਰੇਸ਼ਾਨੀ ਆ ਰਹੀ ਹੈਗੀ ਆ ਸਾਡੇ ਸਗੋਂ ਤੋਂ ਜਿਨ੍ਹਾਂ ਦਾ ਅਸੀਂ ਇਹ ਬਿਜਨਸ ਉਹ ਪਤਾ ਜਗ੍ਹਾ ਜ਼ਮੀਨ ਲਿੱਤੀ ਜਿਹਨਾਂ ਕੋਲ, ਉਹਨਾਂ ਨੇ ਅਮਰੀਕਾ ਜਾਣਾ ਵਾ, ਉਹਨਾਂ ਦੀ ਅੱਜ ਦੀ ਫਲੈਟ ਆ ਸੀ ਕਿ ਕਰਾ ਕੇ ਨਿਕਲ ਜੂਗੇ। ਬਹੁਤ ਪਰੇਸ਼ਾਨੀ ਆ ਰਹੀ ਹੈਗੀ ਹੈ।
ਤੇ ਤੁਹਾਨੂੰ ਪਤਾ ਨਹੀਂ ਸੀਗਾ ਜੀ ਹੜਤਾਲ ਹੈਗੀ ਹੈ?
ਸਾਨੂੰ ਪਤਾ ਹੀ ਨਹੀਂ ਜੀ, ਅਪਾਇੰਟਮੈਂਟ ਚੱਕੀ ਹੋਈ ਸੀ। ਸਾਨੂੰ ਤਾਂ ਇਸ ਗੱਲ ਦਾ ਪਤਾ ਹੁੰਦਾ ਸੀ, ਅਪਾਇੰਟਮੈਂਟ ਉਸ ਹਿਸਾਬ ਨਾਲ ਚੱਕਦੇ। ਬਹੁਤ ਖੱਜਲ ਖੁਆਰੀ ਹੋ ਗਈ ਹੈ ਜੀ। ਆਹ ਸਰਕਾਰਾਂ ਹੁਣ ਪਤਾ ਨਹੀਂ ਕੀ ਕਰਦੀਆਂ ਕੀ ਨਹੀਂ। ਆਹ ਸਾਹਮਣੇ ਭਗਵੰਤ ਮਾਨ ਜੀ ਆ, ਇਹਨਾਂ ਨੂੰ ਪੁੱਛ ਲੈਂਦੇ ਆ ਕੀ ਚੱਲਦਾ ਵਾ ਕੀ ਨਹੀਂ ਹੈਗਾ।
ਤਾਂ ਹੁਣ ਤੁਸੀਂ ਕਿੰਨੇ ਵਜੇ ਤੋਂ ਸਵੇਰ ਦੇ ਆਏ ਹੋਏ ਹੋ?
ਸਵੇਰੇ 10 ਵਜੇ ਦੇ ਆਏ ਹੋਏ ਜੀ।
ਅੱਛਾ ਜੀ, ਕਿੱਥੇ
ਅਜੇ ਤਾਈਂ ਅਸੀਂ ਸੂਰੀਆ ਕਲੇਮ ਰਹਿੰਦੇ ਜੀ।
ਹਾਂਜੀ। ਤੇ ਇੱਥੇ ਕਿਤੇ ਦੱਸਿਆ ਨਹੀਂ ਹੁਣ ਕਦੋਂ ਕੰਮ ਹੋਏਗਾ ਤੁਹਾਡਾ?
ਹੁਣ ਦੇਖੋ, ਹੁਣ ਦਰਵਾਜ਼ੇ ਲੱਗੇ ਆ, ਬੂਹੇ ਲੱਗੇ ਆ, ਹੁਣ ਜਦੋਂ ਖੁੱਲੂਗੇ ਉਦੋਂ ਹੀ ਪਤਾ ਲੱਗਣਾ ਵਾ ਜੀ। ਬਾਕੀ ਹੁਣ ਦੇਖਦੇ ਆ, ਖੜੇ ਆ, ਉਡੀਕਣ ਦੇ ਕਦੋਂ ਖੁੱਲੂਗੇ ਤੇ ਕਦੋਂ ਘਰ ਨੂੰ ਜਾਵਾਂ ਕੰਮ ਕਰਾ ਕੇ।
ਨਹੀਂ, ਕਿੱਦਾਂ ਦੇਖਦੇ ਹੋ ਕਿ ਯਕਦਮ ਹੀ ਹੜਤਾਲ ਹੋ ਜਾਂਦੀ ਹੈ, ਕੋਈ ਕੰਮ ਆਪਾਂ ਨੂੰ ਜ਼ਰੂਰੀ ਹੁੰਦਾ ਪਰ ਕੰਮ ਨਹੀਂ ਹੁੰਦਾ?
ਸਾਰੇ ਕੰਮ ਜ਼ਰੂਰੀ ਸੀਗੇ, ਹੁਣ ਸਾਰਾ ਕੁਝ ਛੱਡ ਕੇ ਆਏ, ਆਪਣੀਆਂ ਦੁਕਾਨਾਂ ਬੰਦ ਕਰਕੇ ਆਏ, ਕੰਮ ਛੱਡ ਕੇ ਆਏ ਵੀ ਅੱਜ ਰਜਿਸਟਰੀ ਹੋਣੀ ਹੈ ਜੀ ਤੇ ਅੱਜ ਕੰਮ ਕਰਾ ਕੇ ਤੇ ਇਹਨਾਂ ਨੂੰ ਭੇਜ ਦਾਂਗੇ ਬੰਦਿਆਂ ਨੂੰ। ਤੇ ਹੁਣ ਦਰਵਾਜ਼ੇ ਬੰਦ ਆ, Tehsildar ਬੈਠੇ ਨਹੀਂ ਹੈਗੇ, ਹੁਣ ਬਹੁਤ ਪਰੇਸ਼ਾਨੀ ਆ ਰਹੀ ਹੈ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਜੇ ਹੈ ਜੀ।
ਅੱਜ ਇੱਥੇ ਤਹਿਸੀਲ ਪਹੁੰਚੋ, ਕਿਸ ਲਈ ਆਏ ਹੋ?
ਭਾਈ, ਰਜਿਸਟਰੀ ਕਰਵਾਉਣ ਆਏ ਸੀ।
ਅੱਛਾ ਜੀ।
Tehsildar ਸਾਹਿਬ ਨਹੀਂ ਹੈਗੇ, ਅਪਾਇੰਟਮੈਂਟ ਲਿੱਤੀ ਹੋਈ ਹੈ। ਖੱਜਲ ਖੁਆਰ ਹੋ ਰਹੇ ਸਵੇਰ ਦੇ। ਹੁਣ ਸਾਨੂੰ ਬਾਹਰੋਂ ਪਤਾ ਲੱਗ ਰਿਹਾ ਜੀ Strike ਆ। ਜੇ Strike ਕਰਨੀ ਹੈ ਤੁਸੀਂ ਦੱਸੋ ਨਾ, ਅਸੀਂ ਖੱਜਲ ਖੁਆਰ ਕਿਉਂ ਹੋਈਏ? ਬਾਰਿਸ਼ 'ਚ ਆ ਰਹੇ ਹਾਂ, ਬਾਰਿਸ਼ ਪੈ ਰਹੀ ਹੈ, ਗਿੱਲੇ ਹੋ ਗਏ ਆ, ਕਦੇ ਇੱਧਰ ਜਾਓ ਕਦੇ ਉੱਧਰ ਜਾਓ। ਇਹ ਬੇਕਾਰ ਆ, ਸਿਸਟਮ ਬੇਕਾਰ ਆ, ਇਹ ਸਰਕਾਰ ਫੇਲ ਆ। ਜੇ ਪਬਲਿਕ ਨੂੰ ਸਹੂਲਤ ਨਹੀਂ ਮਿਲੂਗੀ, ਉੱਦਾਂ ਕਹਿੰਦੇ ਆ ਤੁਹਾਡੇ ਦਰਬਾਰ 'ਚ ਸਰਕਾਰ ਬੈਠੇਗੀ, ਜੋ ਕਹੋ ਕਰਾਂਗੇ। ਇਹ ਕੁਛ ਹੋ ਰਿਹਾ? ਬੇਵਕੂਫ ਬਣਾ ਰਹੇ ਆ। ਅਸੀਂ ਪੈਸੇ ਵੀ ਦੇ ਰਹੇ ਗੌਰਮੈਂਟ ਨੂੰ, ਫ੍ਰੀ ਥੋੜ੍ਹੀ ਹੋ ਰਿਹਾ।
ਕਿਹਾ ਜਾ ਰਿਹਾ ਕਿ ਜਿਹੜਾ ਤਹਿਸੀਲਦਾਰਾਂ ਤੇ ਵਿਜੀਲੈਂਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਸੀ, ਕੋਈ ਰਿਸ਼ਵਤ ਦਾ ਕੋਈ ਮਾਮਲਾ ਸੀਗਾ, ਤਾਂ ਇਸ ਤੋਂ ਨਾਰਾਜ਼ ਹੋ ਕੇ ਚਲੇ ਗਏ ਨੇ ਉਸ।
ਜੀ, ਰਿਸ਼ਵਤ ਤਾਂ ਚੱਲਦੀ ਆ ਨਾ, ਰਿਸ਼ਵਤ ਬਗੈਰ ਕੰਮ ਹੀ ਨਹੀਂ ਹੋਣਾ। ਕਿਹੜਾ ਕੰਮ ਬਗੈਰ ਰਿਸ਼ਵਤ ਹੋ ਰਿਹਾ, ਦੱਸੋ ਤੁਸੀਂ?
ਇਹ ਸਰਕਾਰ ਵੱਲੋਂ ਬੜੇ ਵਾਅਦੇ ਕੀਤੇ ਗਏ ਸੀ ਜਿਹੜੇ ਕਿ
ਨਹੀਂ, ਸਰਕਾਰ ਦਾ ਕਹਿਣਾ ਕਿ ਅਸੀਂ ਕਾਰਵਾਈ ਕਰ ਰਹੇ ਹਾਂ ਤਾਂ ਉਹ ਨਾਰਾਜ਼
ਭਾਜੀ, ਕਾਰਵਾਈ ਕਰ ਰਹੇ ਆ, ਫਿਰ Tehsildar ਜੀ ਕਾਰਵਾਈ ਸਹੀ ਹੋਈ ਤੇ ਜਨਮ Tehsildar ਤਾਂ ਬੈਠੇ ਨਾ, ਪਬਲਿਕ ਕਿਉਂ ਹਰਾਸਮੈਂਟ ਹੋ ਰਹੀ ਹੈ, ਮੈਨੂੰ ਦੱਸੋ? ਅੱਜ ਵਰਕਿੰਗ ਡੇ ਆ, ਵਰਕਿੰਗ ਡੇ 'ਚ ਨਹੀਂ ਜੇ ਕੋਈ ਬੈਠੇਗਾ ਤਾਂ ਫਿਰ ਕੋਈ ਸੁਣਵਾਈ ਹੋਏਗੀ?
ਜਿਹੜਾ ਸਰਕਾਰ ਵੱਲੋਂ ਕਿਹਾ ਜਾ ਕਿ ਭ੍ਰਿਸ਼ਟਾਚਾਰ ਖਤਮ ਕੀਤਾ ਜਾਏਗਾ, ਬਟ ਜਿਹੜੇ ਕਿ ਅਗਰ ਕੋਈ ਕਾਰਵਾਈ ਸਰਕਾਰ ਵੱਲੋਂ ਕੀਤੀ ਜਾਂਦੀ ਹੈ ਤਾਂ Tehsildar ਜਿਹੜੇ ਉਹ ਕੋਈ ਵੀ ਕਰਮਚਾਰੀ ਆ ਹੜਤਾਲ ਤੇ ਬਹਿ ਜਾਂਦੇ, ਉਹਨੂੰ ਕਿੱਦਾਂ ਦੇਖਦੇ ਹੋ?
ਹੜਤਾਲ ਚੱਲ ਜਾਂਦੇ ਆ।
ਇਹ ਦੇਖਣਾ ਤਾਂ ਇਹੀ ਹੈ ਨਾ, ਜੇ ਜੈਨੂਅਨ ਹੈ ਤਾਂ ਅਸੀਂ ਬਿਲਕੁਲ ਅਸੀਂ ਕਰਦੇ ਹਾਂ, ਠੀਕ ਹੈ, ਪਰ ਹੁਣ ਇੱਕ ਬੰਦੇ ਕਰਕੇ ਬਾਕੀ ਬੰਦੇ ਹੜਤਾਲ ਬਹਿ ਰਹੇ ਆ ਤੇ ਫਿਰ ਕਰਪਸ਼ਨ ਤਾਂ ਚੱਲਣੀ ਆ ਭਾਜੀ। ਇਹ ਤਾਂ ਸਿੱਧਾ ਸਿੱਧਾ ਕਰਪਸ਼ਨ ਹੀ ਹੈ ਨਾ। ਸਰਕਾਰ ਕਿੱਥੇ ਆ? ਜੇ ਸਰਕਾਰ ਸਹੀ ਹੋਵੇ ਤਾਂ ਖੋਲ੍ਹਣ ਨਾ ਦਰਵਾਜ਼ੇ। ਦਰਵਾਜ਼ੇ ਕਿਉਂ ਬੰਦ ਆ?
ਠੀਕ।
ਪਬਲਿਕ ਕਿਉਂ ਖਰਾਬ ਹੋ ਰਹੀ ਹੈ? Time waste.
ਕੀ ਮੰਗ ਮੰਗਦੇ ਹੋ ਸਰ?
ਮੰਗ ਭਾਜੀ, ਬੈਠਣਾ ਚਾਹੀਦਾ, ਆਪਣੀ ਸੀਟ 'ਤੇ ਬੈਠੋ। ਸਰਕਾਰ ਨੂੰ ਅਸੀਂ ਪੈਸੇ ਪੇ ਕਰ ਰਹੇ ਹਾਂ, ਰਜਿਸਟਰੀਆਂ ਹੋਣ, ਅਸੀਂ ਖੱਜਲ ਖੁਆਰ ਕਿਉਂ ਹੋਈਏ?
ਤੁਸੀਂ ਕਿੱਥੋਂ ਆਏ ਹੋ?
ਅਸੀਂ ਲੰਮੇ ਪਿੰਡ ਚੌਂਕ ਤੋਂ।
ਜਿਹੜੇ ਤੁਸੀਂ ਅਪਾਇੰਟਮੈਂਟ ਚੱਕੀ, ਉਹਦੀ ਕੋਈ ਫੀਸ ਵਗੈਰਾ ਹੁੰਦੀ ਹੈ ਜੀ?
ਹਾਂਜੀ ਭਾਈ, ਫੀਸ ਹੁੰਦੀ ਹੈ, ਸਾਰਾ ਕੁਝ ਡਾਕੂਮੈਂਟ ਭਾਈ ਫੀਸ ਪੇ ਕੀਤੇ ਹੋਏ ਸਾਰੇ ਸਾਰੇ ਲੋਕ।
ਜਿੱਦਾਂ ਕਿ ਅੱਜ ਤੁਹਾਡੀ ਰਜਿਸਟਰੀ ਹੋਣੀ ਸੀ ਅੱਜ, ਬਟ Strike ਤੇ ਬੈਠੇ ਹੋਏ ਨੇ, ਤੇ ਜਿਹੜੀ ਉਹ ਅਪਾਇੰਟਮੈਂਟ ਦੀ ਫੀਸ ਉਹ ਖਰਾਬ ਹੋ ਜਾਏਗੀ।
ਖਤਮ ਭਾਜੀ, ਫਿਰ Strike ਟੋਟਲ 10 Strike ਮਿਲਦੀਆਂ ਅਪਾਇੰਟਮੈਂਟ।
ਅੱਛਾ ਜੀ।
ਪੂਰੇ ਦਿਨ 'ਚ 10। ਹੁਣ ਕੱਲ੍ਹ ਪਤਾ ਨਹੀਂ ਮਿਲੇਗੀ ਨਹੀਂ ਮਿਲੇਗੀ, ਫਿਰ ਦੁਬਾਰਾ ਤੋਂ ਅਪਲਾਈ ਕਰੋ।
ਹਾਲੇ ਇਹ ਵੀ ਨਹੀਂ ਪਤਾ ਕਦੋਂ ਹੜਤਾਲ ਖੁੱਲ੍ਹਣੀ।
ਹਾਂ, ਕਦੋਂ ਹੜਤਾਲ ਖੁੱਲ੍ਹਣੀ ਹੈ, ਕੀ ਕਰਾਂਗੇ? ਇਹ ਕੁਛ ਨਹੀਂ ਹੋ ਸਕਦਾ ਭਾਜੀ।
ਠੀਕ ਹੈ। ਹਾਂਜੀ ਸਰ, ਕੀ ਨਾਂ ਕੀ ਹੈ ਜੀ ਆਪਣਾ?
ਕੁਲਵੰਤ ਸਿੰਘ ਹੈ ਮੇਰਾ ਭਾਜੀ।
ਕਿੱਥੇ ਰਹਿਣ ਵਾਲੇ ਜੀ?
ਤੇ ਕਿ
ਮੈਂ ਗੋਬਿੰਦਪੁਰ ਦਾ ਰਹਿਣ ਵਾਲਾ ਭਾਜੀ।
ਅੱਛਾ ਜੀ, ਅੱਜ ਤਹਿਸੀਲ ਤੁਸੀਂ ਕੀ ਕੰਮ ਲਈ ਆਏ?
ਮੇਰੀ ਪਾਵਰ ਟਾਰ ਨਹੀਂ ਸੀ, ਤਾਂ ਬਾਹਰੋਂ ਆਏ ਸੀਗੇ, ਪਾਵਰ ਲੈਣੀ ਸੀ ਤਾਂ ਉਹਨਾਂ ਨੇ ਚੱਲ ਜਾਣਾ ਸੀਗਾ ਤੇ ਸਾਡਾ ਵਿੱਚੇ ਕੰਮ ਰੁਕ ਗਏ।
ਅੱਛਾ ਜੀ। ਅੱਛਾ ਜੀ।
ਹੜਤਾਲ ਤੇ ਆ ਤਾਂ ਰਿਸ਼ਵਤ ਦੂਏ ਬੰਦੇ ਲੈਂਦੇ ਆ ਤੇ ਇਹ ਨਾਲ ਹੀ ਬਹਿ ਜਾਂਦੇ ਆ।
ਹੂੰ ਹੂੰ
ਇਹਨਾਂ ਨੂੰ ਤਾਂ ਚਾਹੀਦਾ ਕੰਮ ਕਰਨਾ ਇਸ ਟਾਈਮ, ਬਾਕੀਆਂ ਲੋਕਾਂ ਨੂੰ ਕਾਹਤੋਂ ਖਰਾਬ ਕਰ ਰਹੇ ਆ? ਸਾਰੇ ਲੋਕੀ ਇੱਥੋਂ ਮੁੜ ਮੁੜ ਜਾ ਰਹੇ ਆ ਤੇ ਉਹ ਹੁਣ ਪਰਸੋਂ ਨੂੰ ਉਹਨੇ ਚੱਲ ਜਾਣਾ ਆ।
ਹੂੰ।
ਅੱਜ ਹੀ ਉਹਦਾ ਟਾਈਮ ਸੀ ਤਾਂ ਅੱਜ ਹੀ ਇਹਨਾਂ ਨੇ ਬੰਦ ਕਰਾਤਾ।
ਤੁਸੀਂ ਕਿੰਨੇ ਵਜੇ ਸਵੇਰ ਦੇ ਆਏ ਹੋ ਅੱਜ?
ਮੈਂ ਸਵੇਰ ਦਾ ਜੀ 9 ਵਜੇ ਦਾ ਇੱਥੇ ਬੈਠਾ ਹਾਂ, ਪਰੇਸ਼ਾਨ ਆ।
ਤੇ ਪਰੇਸ਼ਾਨ ਹੋ ਰਹੇ ਹੋ? ਤੇ ਕਿਸੇ ਨੂੰ ਦੱਸਿਆ ਨਹੀਂ ਕਿ ਹੜਤਾਲ ਹੈਗੀ ਹੈ?
ਨਹੀਂ ਜੀ, ਪਤਾ ਹੀ ਨਹੀਂ ਸੀ ਕੋਈ ਵੀ ਨਹੀਂ ਪਤਾ ਸਾਨੂੰ ਤਾਂ ਇੱਥੇ ਆ।
ਜੀ। ਤਾਂ ਹੁਣ ਦੱਸਿਆ ਕੰਮ ਹੋਏਗਾ ਤੁਹਾਡਾ ਕਿ ਨਹੀਂ?
ਨਹੀਂ ਹੋਣਾ ਕਹਿੰਦੇ ਜੀ, ਉਹ ਕਹਿੰਦੇ ਖੁੱਲੂਗੀ, ਕਹਿੰਦੇ ਪਿੱਛੋਂ ਆਰਡਰ ਆਉਣਗੇ ਫਿਰ ਅਸੀਂ ਖੋਲਾਂਗੇ। ਤਾਂ ਇਹਦੇ ਮੁੜ ਚੱਲੇ ਹਾਂ, ਹੁਣ ਕੀ ਕਰੀਏ ਪੈਸੇ।
ਕੀ ਲੱਗਦਾ ਸਰਕਾਰ ਕਾਰਵਾਈ ਕਰਦੀ ਹੈ ਤਾਂ ਇਹ ਲੋਕ ਹੜਤਾਲ ਤੇ ਚੱਲ ਜਾਂਦੇ ਨੇ?
ਹਾਂਜੀ ਹਾਂਜੀ, ਸਰਕਾਰ ਤਾਂ ਵਧੀਆ ਆ, ਪਰ ਇਹ ਬੰਦੇ ਹੜਤਾਲ ਤੇ ਚੱਲ ਜਾਂਦੇ ਵੀ ਜੇ ਤੇ ਹੁਣ ਸਹੀ ਕਰਦੇ ਆ ਤਾਂ ਫਿਰ ਇਹਨਾਂ ਨੂੰ ਫੜ ਲੈਂਦੇ ਆ। ਇਹਨਾਂ ਦਾ ਕਸੂਰ ਸਰਕਾਰ ਦਾ ਨਹੀਂ ਇਹ 'ਚ, ਇਹਨਾਂ ਦਾ ਕਸੂਰ ਆ, ਇਹਨਾਂ ਨੂੰ ਤਹਿਸੀਲਦਾਰਾਂ ਨੂੰ ਆਪ ਹੋਣਾ ਚਾਹੀਦਾ।
ਮਤਲਬ ਸਰਕਾਰ ਆਪਣਾ ਕੰਮ ਵਧੀਆ ਤਰੀਕੇ ਨਾਲ ਕਰਦੀ ਹੈ, ਬਟ ਜਿਹੜੇ ਕਿ ਇਹਨਾਂ ਦਾ ਕੋਈ ਬੰਦਾ ਫੜਿਆ ਜਾਂਦਾ, ਹੜਤਾਲ ਤੇ ਚੱਲ ਜਾਂਦੇ ਆ।
ਹਾਂ ਉਹ ਹਾਂਜੀ ਹਾਂਜੀ ਹਾਂਜੀ, ਬਸ ਉਸੇ ਵੇਲੇ ਨੱਠ ਜਾਂਦੇ ਆ।
ਨਹੀਂ, ਕਿੱਦਾਂ ਦੇਖਦੇ ਹੋ ਸਰ, ਕਈ ਮੌਕੇ ਇੱਦਾਂ ਹੁੰਦਾ ਆਮ ਬੰਦੇ ਦਾ ਕੰਮ ਨਹੀਂ ਹੁੰਦਾ, ਜਿਹੜੇ ਏਜੰਟ ਬੈਠੇ ਹੁੰਦੇ ਆ ਉਹਨਾਂ ਦਾ ਮਿੰਟੋ ਮਿੰਟ ਕੰਮ ਹੋ ਜਾਂਦਾ, ਉਹਨੂੰ ਕਿੱਦਾਂ ਦੇਖਦੇ ਹੋ?
ਹਾਂਜੀ ਹਾਂਜੀ ਹਾਂਜੀ, ਸਾਡਾ ਤਾਂ ਹੋਇਆ ਹੀ ਨਹੀਂ। ਉਹ ਤਾਂ ਵਧੀਆ ਗਾ, ਉਹਨਾਂ ਨੂੰ ਲੱਗਦੇ ਆ ਜਿਹੜੇ ਪੈਸੇ ਪੂਸੇ ਲੈ ਜਾਂਦੇ ਉਹਨਾਂ ਦਾ ਕਰ ਜਾਂਦੇ, ਸਾਡੇ ਵਰਗਿਆਂ ਦਾ ਫਿਰੇ ਜਾਂਦੇ ਅਸੀਂ ਤੁਰੇ। ਅੱਜ ਸਾਨੂੰ ਕਹਿੰਦੇ ਤਾਂ ਨਹੀਂ ਹੋਗਾ ਫਿਰ ਘੁੰਮਦਿਆਂ ਨੂੰ।
ਠੀਕ।
ਹਾਂਜੀ, ਮੰਗ ਤਾਂ ਇਹ ਹੀ ਆ ਵੀ ਇਹਨਾਂ ਨੂੰ ਅੱਜ ਸ਼ਾਮਾਂ ਦੇ ਹੁਣ ਕੰਮ ਸ਼ੁਰੂ ਕਰਨਾ ਚਾਹੀਦਾ ਇਹਨਾਂ ਨੂੰ, ਵੀ ਕਿਹੜੇ ਲੋਕੀ ਆਏ ਆ ਉਹਨਾਂ ਦਾ ਕੰਮ ਹੋ ਜਾਵੇ।
ਕੀ ਮੰਗ ਮੰਗਦੇ ਹੋ ਜਿੱਦਾਂ ਕਿ?
ਹੁਣ ਸਾਡੇ ਕਿਹੜੇ ਬਾਹਰੋਂ ਆਏ ਆ ਉਹਨਾਂ ਨੇ ਚੱਲ ਜਾਣਾ ਆ।
ਤੁਹਾਡੀ ਕੋਈ ਅਪਾਇੰਟਮੈਂਟ ਵਗੈਰਾ ਸੀਗੀ ਅੱਜ ਦੀ?
ਹਾਂਜੀ, ਹੁਣ ਕੀਤੀ ਸੀ, ਸਾਰਾ ਕੁਝ ਕੀਤਾ ਸੀ।
ਅੱਛਾ, ਅਪਾਇੰਟਮੈਂਟ ਲਿੱਤੀ ਪਈ ਸੀ।
ਹਾਂਜੀ ਹਾਂਜੀ ਹਾਂਜੀ।